ਫਾਈਨਲੀ ਇੱਕ ਲੰਬੀ ਉਡੀਕ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਜੋ ਗਾਣਾ ਹੈ ਸਿੱਧੂ ਮੂਸੇਵਾਲੇ ਦਾ ਇੱਕਦਮ ਫਰੈਸ਼ ਗਾਣਾ ਹੋਵੇਗਾ। ਇਸ ਦਾ ਕੋਈ ਵੀ ਪੈਰਾ ਜਾਂ ਵਰਜਨ ਲੀਕ ਨਹੀਂ ਹੋਇਆ ਤੇ ਜਿਸ ਦੀ ਜਾਣਕਾਰੀ ਹੁਣੇ ਹੁਣੇ ਹੀ ਸਰਦਾਰ ਬਲਕੌਰ ਸਿੰਘ ਹੋਰਾਂ ਦੇ ਵੱਲੋਂ ਸਿੱਧੂ ਦੇ ਚਾਹਣ ਵਾਲਿਆਂ ਦੇ ਨਾਲ ਸਾਂਝੀ ਕੀਤੀ ਹੈ। ਸੋ ਇੱਕ ਵਾਰ ਫਿਰ ਹੁਣ ਇੰਡਸਟਰੀ ਦੇ ਰਿਕਾਰਡ ਬ੍ਰੇਕ ਹੋਣਗੇ ਤੇ ਮੂਸੇਵਾਲੇ ਦਾ ਨਵਾਂ ਗਾਣਾ ਆਪਣੇ ਕਈ ਨਵੇਂ ਰਿਕਾਰਡ ਕਾਇਮ ਕਰੂਗਾ। ਤੇ ਨਾਲ ਹੀ ਗਾਣਾ ਰਿਲੀਜ਼ ਕਰਨ ਤੋਂ ਪਹਿਲਾਂ ਸਰਦਾਰ Balkaur ਸਿੰਘ ਹੋਰਾਂ ਨੇ ਸਿੱਧੂ ਦੇ ਚਾਹਣ ਵਾਲਿਆਂ ਨੂੰ ਇਹ ਵੀ ਅਪੀਲ ਕਰੀ ਹੈ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਿੱਧੂ ਦੇ ਗਾਣੇ ਨੂੰ ਭਰਪੂਰ ਮਾਤਰਾ ਦੇ ਵਿੱਚ ਪਿਆਰ ਦਿੱਤਾ ਜਾਵੇ। ਉਹਨਾਂ ਕੋਲ ਸਿੱਧੂ ਦਾ ਕਾਫੀ ਸਾਰਾ ਮੈਥਡ ਰਿਕਾਰਡ ਵੀ ਪਿਆ, ਉਹ ਜਿਸ ਦੇ ਚੱਲਦੇ ਸਿੱਧੂ ਦਾ ਨਾਮ 5 ਜਾਂ 10 ਸਾਲ ਜਿਉਂਦਾ ਰੱਖਣ ਦੀ ਹੋਰ ਕੋਸ਼ਿਸ਼ ਕਰਨਗੇ, ਪਰ ਜੋ ਸਿੱਧੂ ਦਾ ਨਾਮ ਆ ਉਹ 5 ਜਾਂ 10 ਸਾਲ ਨਹੀਂ ਸਗੋਂ ਰਹਿੰਦੀ ਦੁਨੀਆ ਤੱਕ ਕਾਇਮ ਰਹੂਗਾ। ਅਗਰ ਸਿੱਧੂ ਦੇ ਨਵੇਂ ਗਾਣੇ ਦੀ ਗੱਲ ਕਰੀ ਜਾਵੇ ਤਾਂ ਸਿੱਧੂ ਦਾ ਨਵਾਂ ਗਾਣਾ ਅਗਲੇ ਮਹੀਨੇ ਦੇ ਪਹਿਲੇ ਹਫ਼ਤੇ ਡ੍ਰੌਪ ਕੀਤਾ ਜਾਵੇਗਾ ਤੇ ਸੋਸ਼ਲ ਮੀਡੀਆ ਮੁਤਾਬਿਕ ਪਤਾ ਲੱਗਿਆ ਹੈ ਕਿ ਜੋ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਹੈ ਉਹ ਰਿਵਰਥ ਗਾਣਾ ਹੈ। ਸੋ ਜੇਕਰ ਤੁਸੀਂ ਵੀ ਸਿੱਧੂ ਦੇ ਗਾਣੇ ਦੀ ਉਡੀਕ ਕਰ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।